ਸਾਨੂੰ ਇਹ ਨਹੀਂ ਪਤਾ ਕਿ ਮੌਤ ਕੀ ਹੈ, ਜ਼ਿੰਦਗੀ ਕੀ ਹੈ।
ਜ਼ਿੰਦਗੀ ਕੀ ਹੈ?
ਮਤਲਬ ਬਾਬੇ ਨਾਨਕ ਨੇ ਪੂਰਾ ਟਿੱਲ ਲਾਤਾ ਸਾਨੂੰ ਸਮਝਾਉਣ ਨੂੰ। gurbani 'ਚ ਕਿੰਨੇ ਬ੍ਰਹਮ ਗਿਆਨੀ ਨੇ ਸਾਨੂੰ ਜ਼ੋਰ ਲਾਇਆ ਸਮਝਾਉਣ ਲਈ ਵੀ ਇਹ ਬਾਡੀ ਤਾਂ ਸਿਰਫ ਇੱਕ ਕਾਰ ਵਿਹਾਰ, ਇਹਨੂੰ ਇਹ ਤਾਂ ਇੱਕ ਵਹੀਕਲ ਤੁਹਾਨੂੰ ਮਿਲਿਆ ਚਲਾਉਣ ਲਈ, ਅਸੀਂ ਇਹਨੂੰ ਚੁੰਬੜੇ ਰਹਿੰਦੇ ਹਾਂ। ਮੈਂ ਕਹਿੰਦਾ ਮੈਂ ਕੇ ਪੀ ਐਸ, ਤੁਸੀਂ ਕਹਿੰਦੇ ਮੈਂ ਹਰਵਿੰਦਰ ਸਿੰਘ, ਇਹ ਥੋੜ੍ਹਾ ਅਸੀਂ। ਮੈਂ ਤੁਹਾਨੂੰ ਡੂੰਘਾਈ ਦੀ ਗੱਲ ਦੱਸ ਦਿੰਦਾ, ਜੋ ਮਰਜ਼ੀ ਕਹਿਣ ਵਿਊਅਰਸ ਸੁਣ ਲਿਓ, ਰਾਈਟ।
ਹੂੰ।
ਮੈਂ ਇੱਥੇ ਬੈਠਾ, ਕੁਛ ਹੋ ਗਿਆ, ਮੇਰੀ ਡੈਥ ਹੋ ਗਈ, ਫੋਰ ਐਗਜ਼ਾਮਪਲ ਹਾਰਟ ਨੇ ਕੰਮ ਛੱਡਤਾ ਜਾਂ ਜੋ ਵੀ ਹੋ ਗਿਆ, ਤਾਂ ਕੀ ਹੋਇਆ? ਬਾਡੀ ਇੱਥੇ ਰਹਿ ਗਈ, soul ਅਗਲੀ ਜਰਨੀ 'ਤੇ ਚਲੀ ਗਈ, soul ਅਗਲੀ ਜਰਨੀ 'ਤੇ ਚਲੀ ਗਈ। ਚੌਵੀ ਤੋਂ ਛੱਤੀ ਘੰਟੇ ਬਾਅਦ soul ਨਵਾਂ ਬਰਥ ਲੈ ਲੈਂਦੀ ਹੈ। ਇੱਕ ਮੈਂ ਮੈਨੂੰ ਮੈਨੂੰ ਕੰਪਲੀਟ ਕਰ ਲੈਣ ਦਿਓ।
ਸਰ ਹੂੰ।
ਇਹ ਨੋਰਮਲ ਪੈਰਾਮੀਟਰ ਹੈ। ਆਪਾਂ ਜਿੰਨੇ ਜਾਣੇ ਬੈਠੇ ਹਾਂ ਇੱਥੇ, ਆਪਾਂ ਨੋਰਮਲ ਪੈਰਾਮੀਟਰ 'ਚ ਆਉਂਦੇ ਹਾਂ। ਇਸ ਪੈਰਾਮੀਟਰ 'ਚ ਕੁਛ ਆਤਮਾਵਾਂ ਇਹਦੇ ਨਾਲੋਂ ਉੱਪਰ ਨੇ, ਕੁਛ ਇਹਦੇ ਨੀਚੇ ਨੇ।
ਹੂੰ।
ਬਸ ਮੇਰੀ ਗੱਲ ਨੂੰ ਇਹ ਸਮਝ ਲਿਓ, ਇਹ ਤੋਂ ਬਾਅਦ ਤੁਹਾਨੂੰ ਸਾਰਾ ਕਨਸੈਪਟ ਕਲੀਅਰ ਹੋ ਜਾਊਗਾ। ਇਹ ਨੋਰਮਲ ਪੈਰਾਮੀਟਰ ਹੈ, ਆਪਾਂ ਨੋਰਮਲ ਇਨਸਾਨ ਆ, ਰਾਈਟ। ਜਿਹੜੇ ਇਹਦੇ ਉੱਪਰ ਨੇ ਉਹ ਹੈਗੇ ਬ੍ਰਹਮ ਗਿਆਨੀ, ਉਹਨਾਂ ਨੂੰ ਬਹੁਤ ਔਖੀ ਮਾਂ ਮਿਲਦੀ ਹੈ, ਕਈ ਕਈ ਸਦੀਆਂ ਉਹਨਾਂ ਨੂੰ ਮਾਂ ਨਹੀਂ ਮਿਲਦੀ। ਲੇਕਿਨ ਜਿਹੜੇ ਆਪਾਂ ਨੋਰਮਲ ਇਨਸਾਨ ਆ, ਸਾਡੇ ਵਰਗੀਆਂ ਮਾਵਾਂ ਕਾਮਨ ਨੇ। ਅਸੀਂ ਜਦੋਂ ਜਾਂਦੇ ਹਾਂ ਸਰੀਰ ਛੱਡ ਕੇ, ਚੌਵੀ ਤੋਂ ਛੱਤੀ ਘੰਟੇ ਬਾਅਦ ਫਿਰ ਅਸੀਂ ਐਂਟਰ ਕਰ ਜਾਂਦੇ ਹਾਂ। ਬਟ ਇਹਦੇ ਨੀਚੇ ਵੀ ਕੁਛ ਮਾਵਾਂ ਨੇ, ਪਤਾ ਕੌਣ ਨੇ ਜੀ? ਤੁਸੀਂ ਆਪਾਂ ਬਾਰਾਦਰੀ ਗਾਰਡਨ 'ਚ ਬੈਠੇ ਹਾਂ, ਇੱਥੋਂ ਬਾਹਰ ਨਿਕਲੋਗੇ ਨਾ, ਸ਼ੇਰਾਂ ਵਾਲੇ ਗੇਟ ਕੋਲ ਦੇਖਿਓ, ਦੋਨੇ ਪਾਸੇ ਮੰਗਤੇ ਬੈਠੇ ਨੇ। ਇੱਕ ਲੇਡੀ ਇੱਥੇ ਆਉਂਦੀ ਹੈ ਐਵਰੀ ਡੇ, ਉਹ ਲੇਡੀ ਕੋਲ ਹਰ ਸਾਈਜ਼ ਦਾ ਬੱਚਾ ਹੈ, ਚਾਰ ਸਾਲ ਦਾ, ਤਿੰਨ ਸਾਲ ਦਾ, ਦੋ ਸਾਲ ਦਾ, ਇੱਕ ਸਾਲ ਦਾ, ਇੱਕ ਉਹਦੇ ਪੇਟ 'ਚ ਹੈ।
ਹੂੰ।
ਕਿਸੇ ਦੇ ਫਾਦਰ ਦਾ ਨਹੀਂ ਪਤਾ ਕੌਣ ਹੈ। ਉਹ ਨੀਚੇ ਵਾਲੀਆਂ ਆਤਮਾਵਾਂ ਨੇ। ਕੌਣ ਉਹੀ ਜਗ੍ਹਾ ਜਨਮ ਲੈਣਾ ਚਾਹੂਗਾ, ਕਿਹੜੀ ਆਤਮਾ ਉਹ ਸਰੀਰ ਲੈਣਾ ਚਾਹੂਗੀ ਜਿੱਥੇ ਫਾਦਰ ਦਾ ਪਤਾ ਨਹੀਂ, ਫਿਊਚਰ ਦਾ ਕੋਈ ਸਿਕਿਉਰਿਟੀ ਨਹੀਂ, ਮੰਗ ਕੇ ਸਾਰੀ ਉਮਰ ਗੁਜ਼ਾਰਾ ਕਰਨਾ। ਆਪਾਂ ਨੋਰਮਲ ਪੈਰਾਮੀਟਰ 'ਚ ਆਉਂਦੇ ਹਾਂ, ਆਪਾਂ ਚੌਵੀ ਤੋਂ ਛੱਤੀ ਘੰਟੇ ਬਾਅਦ ਵਾਪਸ ਮੁੜ ਆਉਂਦੇ ਹਾਂ, ਬਟ ਅਸੀਂ ਸਰੀਰ ਨੂੰ ਚੁੰਬੜੇ ਰਹਿੰਦੇ। ਜਿਵੇਂ ਤੁਸੀਂ ਐਗਜ਼ਾਮਪਲ ਦੱਸ ਰਹੇ ਸੀ, ਉਹ ਭਾਈ ਸਾਹਿਬ ਦੇ ਬੱਚੇ ਦੀ ਡੈਥ ਹੋਈ, ਜੋ ਵੀ ਸੀਗਾ, ਵੀ ਭਾਈ ਇਹ ਤਾਂ ਇੱਦਾਂ ਹੀ ਹੋਣਾ ਸੀਗਾ।
ਹੂੰ।
ਇਸੇ ਨੂੰ ਗੁਰੂ ਸਾਹਿਬ ਨੇ ਭਾਣਾ ਮੰਨਣਾ ਕਿਹਾ, ਇਸ ਨੂੰ ਕਿਹਾ ਵੀ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ।
ਬਾਹਰ ਹੁਕਮ ਨਾ ਕੋਈ।
ਅਸੀਂ ਕਹਿੰਦੇ ਹਾਂ ਨਾ, ਸਾਡਾ ਮੁੰਡਾ ਕਿਉਂ ਚਲਿਆ ਗਿਆ। ਜਦੋਂ ਮੇਰੇ ਨਾਲ ਟ੍ਰੈਜਡੀਜ਼ ਹੋਈਆਂ ਇੱਕ ਦੋ ਤਿੰਨ, ਹੁਣ ਮੈਨੂੰ ਕਿਸੇ ਦੇ ਮਰੇ 'ਤੇ ਅਫਸੋਸ ਹੀ ਨਹੀਂ ਹੁੰਦਾ ਜੀ। ਮੈਂ ਯਾਰ ਫਿਰ ਕੀ ਹੋ ਗਿਆ, ਬੰਦਾ ਮਾਰੂਤੀ ਕਾਰ 'ਚ ਆਇਆ ਸੀਗਾ, ਉੱਨੀ ਸੌ ਪਚਾਸੀ ਮਾਡਲ ਖਤਮ ਹੋ ਗਈ, ਹੁਣ ਨਵੀਂ ਮਰਸੀਡੀਜ਼ ਜਾ ਕੇ ਬਹਿ ਗਿਆ। ਮੈਂ ਤਾਂ ਕਹੂੰਗਾ ਠੀਕ ਹੈ ਜੀ, ਬਹੁਤ ਵਧੀਆ ਹੋ ਗਿਆ।
ਲੋਕਾਂ ਲੋਕਾਂ ਦਾ ਪਿਆਰ ਪੈ ਜਾਂਦਾ, ਉਹ ਕਹਿੰਦਾ ਸਾਡਾ ਪਿਆਰ ਪੈ ਗਿਆ ਇਹਦੇ ਨਾਲ, ਮੋਹ ਪੈ ਗਿਆ, ਮੋਹ ਨੇ ਜਾਣ ਨਹੀਂ ਦਿੱਤਾ।
ਤਾਂ ਹੀ ਤਾਂ ਬਾਬਿਆਂ ਨੇ ਜ਼ੋਰ ਲਾਇਆ ਨਾ ਜੀ, ਕਹਿੰਦੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਦੇ 'ਤੇ ਕਾਬੂ ਪਾ ਲਓ। ਬਟ ਮੋਹ ਤਾਂ ਛੱਡਣਾ ਪੈਣਾ ਨਾ ਜੀ। ਤੁਹਾਨੂੰ ਰਿਐਲਿਟੀ ਆਫ ਲਾਈਫ ਜਦੋਂ ਸਮਝ ਆ ਗਈ, ਇਹ ਸਮਝਣੀ ਨਾ ਜੇ, ਮੈਂ ਇੱਕ ਰਿਕਮੈਂਡ ਕਰੂੰਗਾ ਸਾਰਿਆਂ ਨੂੰ, ਇੱਕ ਬੁੱਕ ਪੜ੍ਹ ਲਿਓ, Many Lives Many Masters, Doctor Brian Weiss ਦੀ ਬੁੱਕ ਹੈ, ਕਵਾੜ ਖੋਲ੍ਹ ਦੂਗੀ ਤੁਹਾਡੇ ਜੀ।
ਹੂੰ Many life many masters.
ਤੁਹਾਨੂੰ ਸਮਝ ਆ ਜਾਊਗਾ ਕਿ ਆਤਮਾ ਕੀ ਹੈ, ਆਤਮਾ ਕਿਵੇਂ ਸਫ਼ਰ ਕਰਦੀ ਹੈ, ਆਤਮਾ ਕਿਵੇਂ ਦੁਬਾਰਾ ਬਰਥ ਲੈਂਦੀ ਹੈ। ਮੇਰੇ ਨਾਲ ਹੋ ਚੁੱਕਿਆ, ਮੈਂ ਕਾਫੀ ਮੈਡੀਟੇਸ਼ਨਸ ਵੀ ਕਰਦਾ।
ਲੋਕੀ ਜੋ ਸੋਚਦੇ ਨੇ ਕਿ ਡੈਥ ਤੋਂ ਬਾਅਦ ਕੋਈ ਸਾਨੂੰ ਲੈਣ ਆਉਂਦਾ ਆ, ਫਿਰ ਉਹ ਸਾਨੂੰ ਉੱਪਰ ਜਾ ਕੇ ਸਾਡਾ ਦੱਸਦੇ ਨੇ ਕਿ ਤੁਸੀਂ ਕੀ ਮਾੜਾ ਕੀ ਚੰਗਾ ਕੀਤਾ, ਅਤੇ ਫਿਰ ਉਸ ਦੇ ਹਿਸਾਬ ਦੇ ਨਾਲ ਤੁਹਾਡਾ ਸਥਾਨ ਤੈਅ ਹੁੰਦਾ ਹੈ, ਉਸ ਹਿਸਾਬ ਦੇ ਨਾਲ ਤੁਹਾਡਾ ਜਨਮ ਲੈਣ ਦੀ ਜਗ੍ਹਾ ਤੈਅ ਹੁੰਦੀ ਹੈ।
ਹੂੰ ਯੈਸ
ਇਹਦੇ ਵਿੱਚ ਬਹੁਤ ਕੰਸੈਪਟ ਨੇ।
ਯੈਸ
ਇੱਕ ਮੈਂ ਕੰਸੈਪਟ ਬੜਾ ਸੁਣਿਆ ਸੀ, ਉਹ ਕਹਿੰਦੇ ਜੇ ਤੁਸੀਂ ਜਿਨ੍ਹਾਂ ਦਾ ਦਿਲ ਤੁਸੀਂ ਦੁਖਾਓਗੇ ਜਾਂ ਜਿਹਨੂੰ ਦੁੱਖ ਪਹੁੰਚਾਓਗੇ, ਬਾਅਦ 'ਚ ਤੁਹਾਨੂੰ ਉਹਦੀ ਮਾ ਉਹਦੇ ਮਾਫੀ ਮੰਗਣ ਵਾਸਤੇ ਤੁਹਾਨੂੰ ਦੁਬਾਰਾ ਜਨਮ ਲੈਣਾ ਪੈਣਾ।
ਹੂੰ ਹੂੰ ਸੌ ਪਰਸੈਂਟ ਰਿਐਲਿਟੀ ਹੈ ਜੀ।
ਇਹ ਤੁਸੀਂ ਮੰਨਦੇ ਹੋ ਸਰ?
ਮੈਂ ਤੁਹਾਨੂੰ ਐਗਜ਼ਾਮਪਲ ਦੇ ਕੇ ਦੱਸਦਾ ਜੀ।
ਤੁਹਾਨੂੰ ਮੈਂ ਇਹਦੇ ਵਿੱਚ ਇੱਕ ਤੁਹਾਡੇ ਤੋਂ ਛੋਟਾ ਸਵਾਲ ਜ਼ਰੂਰ ਪੁੱਛਣਾ ਚਾਹੂੰਗਾ।
ਜੀ ਪਲੀਜ਼।
ਤੁਸੀਂ ਐਜ਼ ਏ ਡਾਕਟਰ ਹੋ, ਲੋਕਾਂ ਨੂੰ ਲੱਗਦਾ ਹੈ ਕਿ ਜੋ ਡਾਕਟਰ ਹੁੰਦੇ ਨੇ ਉਹ ਬਹੁਤ ਲੌਜੀਕਲੀ ਚੱਲਦੇ ਹੁੰਦੇ ਨੇ। ਉਹਨਾਂ ਨੂੰ ਇਹ ਲੱਗਦਾ ਕਿ ਸਰੀਰ ਦੇ ਵਿੱਚ ਜੇ ਕੋਈ ਨੁਕਸ ਪੈ ਗਿਆ ਤਾਂ ਉਹਨਾਂ ਨੇ ਲੌਜੀਕਲੀ ਸੋਚਣਾ ਹੈ, ਉਹਨਾਂ ਨੇ ਕਹਿਣਾ ਕਿ ਆਹ ਫਲਾਣੀ ਦਵਾਈ ਆ, ਇਹ ਕੈਮੀਕਲ ਘੱਟ ਗਿਆ, ਇਹ ਕੈਮੀਕਲ ਵੱਧ ਗਿਆ, ਇਹਦੇ ਨਾਲ ਸਰੀਰ ਦੇ ਵਿੱਚ ਨੁਕਸ ਆਇਆ ਆ। ਤੁਸੀਂ ਸੋਚਦੇ ਹੋ ਕਿ ਇਹ ਕੋਈ ਡਾਕਟਰ ਇੰਨਾ ਜ਼ਿਆਦਾ ਧਾਰਮਿਕ ਤੌਰ 'ਤੇ ਸੋਚ ਸਕਦਾ ਹੈ? ਲੋਕਾਂ ਦੇ ਮਨਾਂ 'ਚ ਸਵਾਲ ਆ ਜਾਂਦਾ ਹੈ ਕਿ ਇਹ ਕਿਉਂ?
ਹੂੰ ਤੁਸੀਂ ਮੈਨੂੰ ਕਿਸੇ ਵੀ ਟੌਪਿਕ 'ਤੇ ਸਵਾਲ ਪੁੱਛ ਸਕਦੇ ਹੋ ਜੀ। ਕੋਈ ਵੀ ਬਿਮਾਰੀ ਹੈ, ਕੋਈ ਬਿਮਾਰੀ A to Z, ਪਹਿਲਾਂ ਤੁਹਾਡੇ ਮਨ ਦੇ ਵਿੱਚ ਇੱਕ ਫਾਈਲ ਬਣਨੀ ਹੈ, ਉਹਨੂੰ ਕਨਫਲਿਕਟ ਕਹਿੰਦੇ ਨੇ, ਕਨਫਲਿਕਟ, ਰਾਈਟ, ਕਿਓਸ, ਕਨਫਲਿਕਟ।
ਹੂੰ
ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ, ਮੈਂ ਅਕਸਰ ਐਗਜ਼ਾਮਪਲ ਦਿੰਦਾ ਹੁੰਦਾ ਇਸ ਟੌਪਿਕ 'ਤੇ। ਮੰਨ ਲਓ ਕਿਸੇ ਨੂੰ ਪ੍ਰੋਸਟੇਟ ਕੈਂਸਰ ਹੋ ਗਿਆ, ਆਦਮੀਆਂ 'ਚ ਹੁੰਦਾ ਪ੍ਰੋਸਟੇਟ ਗਲੈਂਡ, ਜਿਹਨੂੰ ਗਦੂਦ ਕਹਿ ਦਿੰਦੇ ਹਾਂ।
ਹੂੰ
ਜਦੋਂ ਵੀ ਹਰਵਿੰਦਰ ਜੀ ਗਦੂਦਾਂ ਦੀ ਪ੍ਰੋਬਲਮ ਆਉਣੀ ਹੈ ਤਾਂ ਤੁਹਾਨੂੰ ਪੁੱਛਣ ਦੀ ਲੋੜ ਨਹੀਂ, ਉਸ ਸ਼ਖਸ ਨੂੰ ਕਿਸੇ ਲੇਡੀ ਤੋਂ, ਕਿਸੇ ਫੀਮੇਲ ਤੋਂ ਬਹੁਤ ਵੱਡਾ ਸਟ੍ਰੈਸ ਹੋਇਆ ਤਾਂ ਗਦੂਦਾਂ ਦੀ ਪ੍ਰੋਬਲਮ ਆਈ ਹੈ। ਹੁਣ ਤੁਸੀਂ ਦੂਜੀ ਸਾਇੰਸ ਕੋਲ ਜਾਂਦੇ ਹੋ, ਸੋ ਕਾਲਡ ਸਰਜਨ ਕੋਲੇ, ਉਹਨੇ ਕਹਿਣਾ ਆਜੋ ਆਪਰੇਟ ਕਰ ਦਿੰਦੇ ਹਾਂ। ਅਸੀਂ ਕਹਿੰਦੇ ਹਾਂ ਬਾਈ ਜੀ ਪਹਿਲਾਂ ਕੰਮ ਤਾਂ ਦੇਖ ਤਾਂ ਲਓ ਵੀ ਹੋਇਆ ਕਿਉਂ ਹੈ, ਗਦੂਦ ਵਧੇ ਕਿਉਂ ਨੇ। ਹੰਡਰਡ ਪਰਸੈਂਟ ਪੱਥਰ 'ਤੇ ਲਕੀਰ ਹੈ, ਅਗਰ ਉਸ ਆਦਮੀ ਨੂੰ ਕਿਸੇ ਫੀਮੇਲ ਤੋਂ ਸਟ੍ਰੈਸ ਨਹੀਂ ਹੋਇਆ ਤਾਂ ਗਦੂਦ ਨਹੀਂ ਵਧਣਗੇ। ਐਗਜ਼ਾਮਪਲ ਦਿੰਦਾ, ਪੇਸ਼ੈਂਟ ਆਏ ਰਾਜਪੁਰੇ ਤੋਂ, ਬਜ਼ੁਰਗ, ਪ੍ਰੋਸਟੇਟ ਕੈਂਸਰ ਥਰਡ ਸਟੇਜ, ਕਹਿੰਦੇ ਆਪਰੇਟ ਨਹੀਂ ਹੋ ਸਕਦਾ, ਬਹੁਤ ਵੀਕ ਸੀਗੇ, ਨਾਲ ਬੇਟਾ ਉਹਨਾਂ ਦੇ ਵੱਡੇ ਲੀਡਰ ਸੀਗੇ, ਚੰਗੇ, ਬਹੁਤ ਵੱਡੀ ਵੱਡੀ ਪਾਰਟੀ ਸੀ।
ਹੂੰ ਹੂੰ
ਮੇਰਾ ਫਸਟ ਸਵਾਲ ਸੀ, ਅਸਿਸਟੈਂਟ ਡਾਕਟਰ ਨੇ ਕੇਸ ਲਿਆ, ਕਹਿੰਦੇ ਜੀ ਇੱਦਾਂ ਦਾ ਪ੍ਰੋਸਟੇਟ ਕੈਂਸਰ ਹੈ। ਮੇਰਾ ਪਹਿਲਾ ਸਵਾਲ ਸੀ, ਮੈਂ ਕਿਹਾ ਬਾਬਾ ਜੀ ਕਿਸੇ ਫੀਮੇਲ ਤੋਂ ਬਹੁਤ ਸਟ੍ਰੈਸ ਹੋਇਆ, ਉਹ ਮੇਰੇ ਮੂੰਹ ਵੱਲ ਦੇਖੇ, ਰੋਣਾ ਸ਼ੁਰੂ ਕਰਤਾ। ਮੈਂ ਕਿਹਾ ਜੀ ਕੀ ਗੱਲ ਹੋ ਗਈ? ਨਾਲ ਬੇਟਾ ਕਹਿੰਦਾ ਜੀ ਮੇਰੀ ਬੇਟੀ ਨੇ, ਮੀਨਸ ਬਜ਼ੁਰਗ ਸੀ ਬਾਬਾ ਜੀ, ਉਹਨਾਂ ਦਾ ਬੇਟਾ ਫਿਫਟੀ ਇਅਰਸ ਅੱਗੇ, ਉਹਦੀ ਬੇਟੀ ਨੇ ਲਵ ਮੈਰਿਜ ਕਰਵਾ ਲਈ ਭੱਜ ਕੇ। ਜਦੋਂ ਮੈਰਿਜ ਕਰਵਾਈ, ਵਿਦਇਨ ਮੰਥ ਬਾਬਾ ਜੀ ਨੂੰ ਪ੍ਰੋਸਟੇਟ ਕੈਂਸਰ ਹੋ ਗਿਆ। ਕੀ ਟਰੀਟਮੈਂਟ ਦਓਗੇ ਤੁਸੀਂ ਜੀ? ਸਰਜਰੀ ਕਰੋਗੇ? ਬਾਬੇ ਦੇ ਮਨ 'ਚੋਂ ਤੁਸੀਂ ਦੁੱਖ ਕੱਢ ਦਿਓ, ਸਮਝਾ ਦਿਓ, ਉਹਨੂੰ ਕੰਸੋਲ ਕਰ ਲਓ, ਉਹਨੂੰ ਨੈਚੁਰਲ ਮੈਡੀਸਨ ਦੇ ਦਿਓ, ਪ੍ਰੋਸਟੇਟ ਠੀਕ ਹੋ ਜਾਊਗਾ। ਬਟ ਆਪਾਂ ਉਲਟ ਚੱਲਦੇ ਹਾਂ। As a doctor, as a homeopath, ਮੈਂ ਸੀਟ 'ਤੇ ਬੈਠ ਕੇ ਕਹਿ ਰਿਹਾ ਵੀ ਤੁਸੀਂ, ਅਸੀਂ ਇਫੈਕਟ ਨੂੰ ਟਰੀਟ ਕਰਦੇ ਹਾਂ, ਐਲੋਪੈਥਿਕ ਡਾਕਟਰਸ ਇਫੈਕਟ ਨੂੰ ਟਰੀਟ ਕਰਦੇ ਨੇ, ਅਸੀਂ ਕਾਜ਼ ਨੂੰ ਟਰੀਟ ਕਰਦੇ ਹਾਂ। ਅਸੀਂ ਕਹਿੰਦੇ ਹਾਂ ਕਾਰਨ ਕੀ ਹੈ ਪਿੱਛੇ, ਰੀਜ਼ਨ, ਇਹਦੇ ਪਿੱਛੇ ਰੀਜ਼ਨਿੰਗ 'ਤੇ ਜਾਓ ਵੀ ਕਨਫਲਿਕਟ ਕੀ ਹੋਇਆ ਸੀ ਜਿਹਨੇ ਬਿਮਾਰੀ ਕਾਜ਼ ਕੀਤੀ ਹੈ। ਅਸੀਂ ਕਾਜ਼ 'ਤੇ ਜਾਂਦੇ ਹਾਂ, ਐਲੋਪੈਥੀ ਵਾਲੇ ਕਹਿੰਦੇ ਆ ਜਾਓ ਕੋਈ ਗੱਲ ਨਹੀਂ, ਆਹ ਸਰਜਨ ਨਾਈਫ ਹੈ, ਅਸੀਂ ਕੱਟ ਦਿੰਦੇ ਹਾਂ। ਬ੍ਰੈਸਟ ਕੈਂਸਰ ਹੋ ਗਿਆ ਲੇਡੀ ਨੂੰ, ਪੁੱਛਣ ਦੀ ਲੋੜ ਨਹੀਂ, ਰਾਈਟ ਬ੍ਰੈਸਟ 'ਚ ਕੈਂਸਰ ਹੈ, ਹਸਬੈਂਡ ਤੋਂ ਸਟ੍ਰੈਸ ਹੋਇਆ, ਜਾਂ ਅਗਰ ਤਾਂ ਹਸਬੈਂਡ ਤੋਂ ਸਟ੍ਰੈਸ ਹੋਇਆ ਜਾਂ ਪ੍ਰੋਫੈਸ਼ਨਲੀ ਡਾਊਨ ਆ ਗਈ, ਬਹੁਤ ਵੱਡੀ ਜੌਬ 'ਤੇ ਸੀ, ਡਿਮੋਟ ਹੋ ਗਈ, ਤਾਂ ਰਾਈਟ ਸਾਈਡ ਇਫੈਕਟ ਹੋਣੀ ਹੈ।
ਜੇ ਰਾਈਟ ਬ੍ਰੈਸਟ ਕੈਂਸਰ ਹੈ ਤਾਂ ਹਸਬੈਂਡ ਤੋਂ ਸਟ੍ਰੈਸ।
ਅਗਰ ਲੈਫਟ ਸਾਈਡ ਬ੍ਰੈਸਟ 'ਚ ਕੋਈ ਪ੍ਰੋਬਲਮ ਆ ਗਈ, ਪੁੱਛਣ ਦੀ ਲੋੜ ਨਹੀਂ, ਬਲੱਡ ਰਿਲੇਸ਼ਨ ਤੋਂ ਬਹੁਤ ਵੱਡਾ ਸਟ੍ਰੈਸ ਹੋਇਆ, ਜਾਂ ਬੱਚੇ ਦੀ ਡੈਥ ਹੋ ਗਈ, ਜਾਂ ਫੈਮਿਲੀ 'ਚੋਂ ਆਪਣੇ ਭੈਣਾਂ ਭਰਾਵਾਂ ਤੋਂ ਕੋਈ ਬਹੁਤ ਵੱਡਾ ਸਟ੍ਰੈਸ ਹੋਇਆ, ਤਾਂ left side of body, left breast 'ਤੇ ਇਫੈਕਟ ਆਇਆ।
ਸਰ, ਫਿਰ ਲੋਕਾਂ ਨੂੰ ਤਾਂ ਇੰਨੀ ਮੋਹ ਆ ਆਪਣੇ ਬੱਚਿਆਂ ਦੇ ਨਾਲ, ਆਪਣੇ ਕੋਈ, ਮੈਂ ਇਹ ਕਹੂੰਗਾ ਕਿ ਇਸ ਇਸ ਸਮਾਜ ਦੇ ਵਿੱਚ ਲੋਕ ਇੱਦਾਂ ਵੀ ਰਹਿੰਦੇ ਨੇ ਕਿ ਜਾਂਦੇ ਜਾਂਦੇ ਕੋਈ ਅੱਖਾਂ ਵੀ ਕੱਢ ਜਾਵੇ ਨਾ, ਤਾਂ ਲੋਕ ਇਹ ਸੋਚੀ ਜਾਂਦੇ ਨੇ, ਯਾਰ ਮੈਨੂੰ ਅੱਖਾਂ ਕਾਹਤੇ ਕੱਢ ਗਿਆ ਉਹ, ਉਹ ਮੈਨੂੰ ਇੱਦਾਂ ਕਾਹਤੇ ਦੇਖ ਗਿਆ। ਮੈਂ ਉਹ ਉਹਨਾਂ ਨੇ ਇਹੀ ਸੋਚੀ ਜਾਣਾ। ਉਹ ਰਾਤ ਨੂੰ ਜੇ ਨੀਂਦ ਆਉਣੀ ਆ ਤਾਂ ਉਹਨਾਂ ਨੂੰ ਨੀਂਦ ਨਹੀਂ ਆਉਣੀ, ਉਹਨਾਂ ਨੇ ਸੋਚਣਾ ਕਿ ਇਹ ਕਾਹਤੇ ਹੋ ਗਿਆ।
ਹੂੰ
ਫਿਰ ਇਸ ਹਿਸਾਬ ਨਾਲ ਸਰ ਬਿਮਾਰੀਆਂ ਫਿਰ ਆਪਾਂ ਖਿੱਚ ਕੇ ਲੈ ਕੇ ਆਉਂਦੇ ਹੁੰਦੇ ਹਾਂ।
ਸਰ, ਗੁਰੂ ਸਾਹਿਬ ਕਹਿੰਦੇ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਯੋਗੀ। ਸੁਣੀ ਗੱਲ ਇਹ?
ਹੂੰ
ਸਭ ਨੂੰ ਥੋੜ੍ਹਾ ਬਹੁਤਾ ਰੋਗ ਸਭ ਨੂੰ ਹੈ, ਬਟ ਕੀ ਅਸੀਂ ਉਸ ਕਨਫਲਿਕਟ ਨੂੰ ਰਿਜ਼ੋਲਵ ਕਰ ਪਾਉਂਦੇ ਹਾਂ? ਰਿਜ਼ੋਲਵ ਤਾਂ ਕਰ ਪਾਉਂਗੇ ਜੇ ਤੁਹਾਡੇ ਕੋਲੇ ਪਾਵਰ ਹੈ। ਅਸੀਂ ਤਾਂ ਇਹਨੂੰ ਨਾ, ਮੈਂ ਤੁਹਾਨੂੰ ਐਗਜ਼ੈਕਟ, ਇਹਨੂੰ ਅਟੈਂਸ਼ਨ ਯੂਨਿਟਸ ਕਹਿੰਦੇ ਨੇ, ਅਟੈਂਸ਼ਨ ਯੂਨਿਟਸ। ਮੰਨ ਲਓ ਮੇਰੇ ਕੋਲ ਸੌ ਅਟੈਂਸ਼ਨ ਯੂਨਿਟ ਮੈਨੂੰ ਚਾਹੀਦੇ ਨੇ ਪੋਜ਼ੀਟਿਵ ਹੋਣ ਲਈ, ਸੌ ਅਟੈਂਸ਼ਨ ਯੂਨਿਟ।
ਹੂੰ
ਤਾਂ ਕੀ ਹੁੰਦਾ ਕਿ ਕਿਸੇ ਨੇ ਮੇਰੇ ਕੋਲ ਜਾ ਕੇ ਮੁੱਛ ਨੂੰ ਵੱਟ ਦਿੱਤਾ, ਅੱਛਾ, ਕੱਢਿਆ ਰਿਵਾਲਵਰ, ਠਾਹ ਗੋਲੀ, ਦਸ ਬਾਰਾਂ ਅਟੈਂਸ਼ਨ ਯੂਨਿਟ 'ਤੇ ਕੰਮ ਚੱਲ ਰਿਹਾ, ਬਾਕੀ ਤਾਂ ਸਾਰੇ ਮੇਰੇ ਮੇਰੀ ਈਗੋ ਨਾਲ, ਈਰਖਾ ਨਾਲ, ਗੁੱਸੇ ਨਾਲ ਭਰੇ ਹੋਏ ਮੇਰੇ ਤੋਂ ਅਟੈਂਸ਼ਨ ਯੂਨਿਟ ਪਾਸੇ ਹੋ ਗਏ। ਜਿੰਨੇ ਤੁਹਾਡੇ ਕੋਲ ਅਟੈਂਸ਼ਨ ਯੂਨਿਟ ਪ੍ਰੈਜ਼ੈਂਟ ਨੇ, ਤੁਹਾਡਾ ਝਗੜਾ ਨਹੀਂ ਹੋਊਗਾ ਛੇਤੀ ਛੇਤੀ, ਨਾ ਤੁਹਾਡਾ ਐਕਸੀਡੈਂਟ ਹੋਊਗਾ, ਗਰੰਟੀ। ਜਾਂਦੇ ਜਾਂਦੇ ਕਹਿੰਦੇ ਜੀ ਕਾਰ ਟਰੱਕ ਥੱਲੇ ਵੜ ਗਈ। ਮੈਂ ਕਿਹਾ ਯਾਰ ਤੁਹਾਨੂੰ ਟਰੱਕ ਨਹੀਂ ਦਿਖਿਆ? ਨਾ ਭਾਈ, ਟਰੱਕ ਨਹੀਂ ਦਿਖਿਆ। ਕਿਉਂ? ਅੱਖਾਂ ਤਾਂ ਸਿਰਫ ਕੈਮਰਾ ਨੇ, ਸਾਡਾ ਪ੍ਰੋਸੈਸਿੰਗ ਯੂਨਿਟ ਤਾਂ ਕਿਤੇ ਹੋਰ ਬਿਜ਼ੀ ਸੀਗਾ, ਸਾਹਮਣੇ ਖੜ੍ਹਾ ਟਰੱਕ ਨਹੀਂ ਦਿਖਿਆ, ਥੱਲੇ ਗੱਡੀ ਵਾੜਤੀ। ਐਗਜ਼ੈਕਟਲੀ ਅਟੈਂਸ਼ਨ ਯੂਨਿਟ 'ਤੇ ਗੱਲ ਆਈ, ਮੈਂ ਪ੍ਰੂਵ ਕਰ ਸਕਦਾ ਤੁਹਾਨੂੰ ਸਾਇੰਟੀਫਿਕਲੀ।
ਜਦੋਂ ਵੀ ਐਕਸੀਡੈਂਟ ਹੋਣਾ ਨਾ, ਸਾਡੇ ਕਰਕੇ ਹੋਣਾ। ਟਰੱਕ ਵਾਲਾ ਉਹੀ ਥੋੜ੍ਹਾ ਬੇਵਕੂਫ ਸੀ ਯਾਰ, ਦੇ ਉੱਪਰ ਟਰੱਕ ਚੜ੍ਹਾਤਾ। ਅਸੀਂ ਬੁਲਾਉਂਦੇ ਹਾਂ ਨੈਗੇਟਿਵ ਐਨਰਜੀ ਨੂੰ, ਆ ਜਾਓ। ਕੁੱਤੇ ਨੂੰ ਅਸੀਂ ਬੁਲਾਉਂਦੇ ਹਾਂ, ਆ ਜਾ ਮੈਨੂੰ ਵੱਢ।
ਤੁਹਾਨੂੰ ਲੱਗਦਾ ਕਿ ਸਾਰੀ ਮਾਈਂਡ ਦੀ ਗੇਮ ਹੈ ਇਹ?
Hundred percent, not only mind, soul and mind ਦੋਨਾਂ ਦੀ ਗੇਮ ਹੈ।